ਉੱਪਰ ਹੈ ਨਹੀਂ ਇੱਥੇ? ਇੱਥੇ ਚਾਹੀਦੀ ਤਣੀ ਆ।
ਉਹ ਪੁਰਾਣੀ ਹੁੰਦੀ ਨਾ, ਪੁਰਾਣੀ।
ਉਹਦੇ ਵਿੱਚ ਵੇਖ ਪੁਰਾਣੀਆਂ ਕਿੰਨੀਆਂ ਪਈਆਂ। ਆਹ ਤਣੀ ਬੜਾ ਹੈ।
ਅਰੇ ਉਹ
ਬਸ। ਆ ਗੁੱਡੀ ਤੇਰਾ ਨਾ, ਕੀ ਬੰਦਾ ਤੈਨੂੰ ਆਖੇ ਯਾਰ, ਆਹ ਸਾਰਾ ਸੱਤਿਆਨਾਸ਼ ਕਰਤਾ ਕੱਪੜਿਆਂ ਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤ।
कौन खड़ा रह के ये करेगा वो?
यार, वो छोटी इतनी बड़ी रहती वो।
हाँ, वो पालड़ा।
नीचे बर्फ हो गया ना बाबा।
ਬਾਬਾ ਜੀ, ਬਰਫ਼ ਮਿਲੇਗੀ ਕਦੋਂ?
हाँ, मिल जाएगी।
ਲੈ ਜਾਓ ਫਿਰ, ਬਰਫ਼ ਲਿਆਓ, ਬਰਫ਼ ਲੈ ਆਓ।
और ले आते हैं फिर जाके। इसको एक बार मार देंगे छाना, इधर निकल गया है ना।
ਮਨ ਵਸਾਇਆ, ਕਹਿ ਨਾਨਕ ਰੰਧੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ, ਅੰਗੀਕਾਰੋ ਕਰ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ।
ਹੋ ਗਿਆ, ਹੋ ਗਿਆ, ਹੋ ਗਿਆ।
नहीं, नहीं, पुराना नहीं लगाते भाई।
ਪਹਿਲੇ ਇੱਥੇ ਮਾਰ।
ਜਾਂ ਉੱਤੇ ਫੋਲਡ ਕਰ ਦੇ। ਬਾਬਾ ਚਰਖੜੀ ਤਾਂ ਨਾ ਕਰਦੀ।
ਮਾਰ ਦੋ ਹੁਣ, ਇੱਥੋਂ ਰੱਸੀ ਮਾਰ ਦੋ ਨਾ ਇੱਥੋਂ। ਮਾਰ ਦੋ, ਮਾਰ ਦੋ, ਕੋਈ ਨਹੀਂ।
ਵਾਹਿਗੁਰੂ ਮਹਾਰਾਜ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਾਬਾ, ਅਗਲੇ ਬੰਨੇ ਨੂੰ। ਵਾਹਿਗੁਰੂ ਜੀ ਕੀ ਫਤਿਹ।
ਚਾਕੂ ਕਿੱਥੇ ਰੱਖਿਆ?
ਤਾਂ ਨੂੰ ਲੈ ਲਿਓ ਬਾਬਾ ਜੀ।
ਸੋਰਠ ਮਹਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ।
ਨਿਸ਼ਾਨ ਵੀ ਲੈ ਬਾਬਾ, ਸੇਵਾ ਚੱਲਦੀ ਜੋ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਬਾਬਾ ਜੀ, ਪਾ ਦਿਓ। ਪਾ ਦਿਓ, ਪਾ ਦਿਓ, ਪਾ ਦਿਓ। ਇਹ ਪਾ ਦਿਓ ਸਰ। ਮਾੜੇ ਤੇ ਪਾ ਦਿਓ, ਪਾ ਦਿਓ।
पांडे, चाबी देना, एक बाटा निकालना है।
काली मिर्च कम हो गया।
ਅਖਰੋਟ
ਬਾਅਦ ਦੇ ਬਾਬਾ, भाई, काली मिर्ची है अंदर अपनी, काली मिर्ची कट हो जाएगी।
ये रख लिए ना।
ਇੱਕ ਤੂੰ ਆਹ ਜਿਹੜੇ ਕੱਪੜੇ ਉੱਪਰ ਦਿੱਤੇ ਆ ਨਾ, ਇੱਕ ਕੱਪੜਾ ਲਾਹ ਲੈਣਾ, ਇਹਦੇ ਨਾਲ ਹੀ ਕੱਪੜੇ ਨਾਲ ਮਾਰਨਾ ਵਾ ਲੱਗੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।